ਕਿਉਂਕਿ ਮੈਂ ਲਗਾਤਾਰ ਇਹ ਗੱਲ ਕਰ ਰਿਹਾ ਸੀ ਵੀ ਪੌਣੇ ਚਾਰ ਸਾਲ ਹੋ ਗਏ, ਸਾਡੇ ਧੂਰੀ ਲਈ ਇੱਕ ਵੀ ਕੋਈ ਉਪਰਾਲਾ ਕਿਸੇ ਤੋਂ ਕਰਿਆ ਨਹੀਂ ਗਿਆ ਤੇ ਨਾ ਹੀ ਸਾਡੀ ਜਿਹੜੀ ਮੌਜੂਦਾ ਸਰਕਾਰ ਆ ਉਹ ਆ ਕੇ ਇੱਥੇ ਲੋਕਾਂ ਦਾ ਹਾਲ ਚਾਲ ਪੁੱਛਦੀ ਆ। ਨੌਜਵਾਨ ਠੇਕਾ ਦੇ ਕੇ ਜ਼ਮੀਨ ਲੈ ਕੇ ਉਹਦੇ ਤੇ ਖੇਡਣਾ ਚਾਹ ਰਹੇ ਨੇ, ਇੱਥੇ ਗਰਾਊਂਡ ਕਿਉਂ ਨਹੀਂ ਦਿੰਦੇ? ਤੇ ਤੁਹਾਡੀ ਪੰਚਾਇਤ ਉਹਨਾਂ ਨੂੰ ਅਲਾਓ ਹੀ ਨਹੀਂ ਕਰ ਰਹੀ ਤੇ ਵੱਡੇ ਵੱਡੇ ਇਕੱਠ ਕਰ ਰਹੇ ਨੇ ਉਹ। ਦੋ ਦੋ ਵਜੇ ਤੱਕ ਕਾਊਂਟਿੰਗ ਕਰਾ ਕੇ ਉਹਨੂੰ ਦੋ ਵੋਟਾਂ ਤੇ ਹਰਾ ਦਿੱਤਾ ਜਾਂਦਾ, ਧੱਕੇ ਨਾਲ ਪਰਚੇ ਕੀਤੇ ਜਾ ਰਹੇ ਨੇ। ਸੋ ਇਹ ਚੀਜ਼ ਦੇ ਵਿੱਚ ਗੁਰੂ ਮਹਾਰਾਜ ਤੋਂ ਮੈਂ ਆਸ ਉਮੀਦ ਕਰ ਰਿਹਾ ਸੀ ਵੀ ਮੇਰੀ ਝੋਲੀ ਇਹ ਭਰੋ ਤਾਂ ਕਿ ਮੈਂ ਆਪਦੇ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕਾਂ। ਉਹਨੂੰ ਤਾਂ ਮੇਰੇ ਵਰਗੇ ਕੋਈ ਅੱਗੇ ਲੀਡ ਕਰਨ ਵਾਲੇ ਚੰਗੇ ਜਾਂ ਮਾੜੇ ਹੋ ਸਕਦੇ ਨੇ, ਤੇ ਲੀਡਰ ਦਾ ਕੰਮ ਵੀ ਇਹ ਨਹੀਂ ਹੁੰਦਾ ਵੀ ਤੁਸੀਂ ਹਮੇਸ਼ਾ ਜਿੱਤਦੇ ਰਹੋ। ਸਮਝ ਲਓ ਜੇ ਤੁਸੀਂ ਕੈਂਡੀਡੇਟ ਬਣਦੇ ਹੋ ਤਾਂ ਤੁਹਾਡੇ ਤੇ ਕੋਈ ਵੀ ਕ੍ਰਿਮੀਨਲ ਕੇਸ ਨਹੀਂ ਹੋਣਾ ਚਾਹੀਦਾ, ਜਾਂ ਜਿਹੜੇ ਲੀਡਰ ਨੇ ਉਹ ਵੀ ਇਹੀ ਚੀਜ਼ ਨੂੰ ਆਪਦੀ ਅਚੀਵਮੈਂਟ ਮੰਨਦੇ ਨੇ ਵੀ ਉਹਦੇ ਖਿਲਾਫ ਬੋਲ ਦੋ ਮਾੜਾ ਚੰਗਾ ਤਾਂ ਸਾਡੀ ਪਾਪੂਲੈਰਿਟੀ ਹੋਊਗੀ।
ਸਾਲ ਦੋ ਹਜ਼ਾਰ ਪੱਚੀ ਚੱਲ ਰਿਹਾ, ਪਰ ਧੂਰੀ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਲਈ ਜਿਹੜੀ ਸਿਆਸਤ ਆ ਲਗਾਤਾਰ ਗਰਮ ਹੋ ਰਹੀ ਆ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਧੂਰੀ ਦੇ ਦੌਰੇ ਕਰ ਰਹੇ ਨੇ, ਪਿੰਡਾਂ ਦੇ ਲਈ ਕਰੋੜਾਂ ਦੇ ਚੈੱਕ ਗ੍ਰਾਂਟਾਂ ਵੰਡੀਆਂ ਜਾ ਰਹੀਆਂ ਨੇ, ਸ਼ਹਿਰਾਂ ਦੇ ਲਈ ਵਿਕਾਸ ਕਾਰਜ ਕਰਾਏ ਜਾ ਰਹੇ ਨੇ। ਦੂਜੇ ਪਾਸੇ ਦਲਵੀਰ ਸਿੰਘ ਗੋਲਡੀ, ਉਹਨਾਂ ਦੇ ਘਰ ਜਿਹੜੇ ਨੇ ਵੱਡੇ ਵੱਡੇ ਕਾਂਗਰਸ ਦੇ ਲੀਡਰ ਲਗਾਤਾਰ ਚੱਕਰ ਮਾਰ ਰਹੇ ਨੇ, ਵਿਧਾਇਕਾਂ ਦੇ ਨਾਲ ਸੋਸ਼ਲ ਮੀਡੀਆ ਤੇ ਫੋਟੋਆਂ ਪਾ ਰਹੇ ਨੇ। ਦਲਵੀਰ ਸਿੰਘ ਗੋਲਡੀ ਸਾਡੇ ਨਾਲ ਨੇ। ਗੋਲਡੀ ਸਾਹਿਬ, ਕੀ ਹਾਲ ਚਾਲ ਆ? ਸਿਆਸਤ ਕੀ ਕਹਿੰਦੀ ਆ? ਸਮਾਂ ਹਜੇ ਪਿਆ ਕਾਫੀ, ਪਰ ਧੂਰੀ ਦੀ ਸਿਆਸਤ ਗਰਮ ਹੋ ਰਹੀ ਆ।
ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਵੀਰ। ਤੇ ਜਦੋਂ ਨਾ ਮੈਂ ਦੋ ਹਜ਼ਾਰ ਅੱਠ ਦਾ ਯੂਨੀਵਰਸਿਟੀ ਤੋਂ ਪੜ੍ਹ ਕੇ ਇੱਥੇ ਆਇਆ ਤੇ ਮੇਰਾ ਰੂਟੀਨ ਇਹੀ ਆ, ਮੈਂ ਆਪਦੇ ਲੋਕਾਂ ਨੂੰ ਮਿਲਦਾ, ਜਿੱਥੇ ਵੀ ਦੁੱਖ ਸੁੱਖ ਹੁੰਦਾ ਉੱਥੇ ਜਾਂਦਾ। ਸੋ ਇਹ ਜਿਹੜੀ ਗੱਲ ਹੁਣ ਇਹ ਤਾਂ ਚਰਚਾ ਦੇ ਵਿੱਚ ਆ ਗਈ ਕਿਉਂਕਿ ਮੈਂ ਲਗਾਤਾਰ ਇਹ ਗੱਲ ਕਰ ਰਿਹਾ ਸੀ ਵੀ ਪੌਣੇ ਚਾਰ ਸਾਲ ਹੋ ਗਏ, ਸਾਡੇ ਧੂਰੀ ਲਈ ਇੱਕ ਵੀ ਕੋਈ ਉਪਰਾਲਾ ਕਿਸੇ ਤੋਂ ਕਰਿਆ ਨਹੀਂ ਗਿਆ ਤੇ ਨਾ ਹੀ ਸਾਡੀ ਜਿਹੜੀ ਮੌਜੂਦਾ ਸਰਕਾਰ ਆ ਉਹ ਆ ਕੇ ਇੱਥੇ ਲੋਕਾਂ ਦਾ ਹਾਲ ਚਾਲ ਪੁੱਛ ਰਹੀ ਆ। ਫਿਰ ਉਸ ਤੋਂ ਬਾਅਦ ਇੱਕ ਸਮਾਗਮ ਪਿੱਛੇ ਜੇ ਰੱਖਿਆ ਗਿਆ ਤਾਂ ਉਹਦੇ 'ਚ ਪਿੰਡਾਂ ਦੀਆਂ ਪੰਚਾਇਤਾਂ ਨੂੰ ਜਿਹੜਾ ਚੈੱਕ ਪੇਂਟ ਕੀਤੇ ਗਏ, ਹਾਂ, ਮੈਨੂੰ ਲੱਗਦਾ ਕਿ ਉਹ ਤਾਂ ਤਕਰੀਬਨ ਜੇ ਗੱਲ ਕਰੀਏ ਮੋਟਾ ਮੋਟਾ ਕੰਮ ਆ ਤਾਂ ਸਾਰਾ ਮੈਂ ਆਪਣੇ ਕਾਰਜਕਾਲ ਦੇ ਵਿੱਚ ਕਰ ਗਿਆ ਸੀ, ਪਰ ਇਹ ਡਿਵੈਲਪਮੈਂਟ ਦਾ ਕੰਮ ਆ ਜਿਹੜਾ ਇਹ ਐਜ਼ it is ਹੀ ਚੱਲੀ ਜਾਣਾ।
ਤੀਹ ਕਰੋੜ ਤੋਂ ਜ਼ਿਆਦਾ ਅਮਾਉਂਟ ਦਿੱਤੀ।
ਅੱਜ ਇਹ ਨੇ ਇਹ ਕਰ ਰਹੇ ਨੇ, ਕੱਲ੍ਹ ਨੂੰ ਮੈਂ ਦੁਬਾਰਾ ਆ ਜਾਊਂਗਾ, ਮੈਂ ਕਰੀ ਜਾਊਂਗਾ। ਬਟ ਮੈਨੂੰ ਲੱਗਦਾ ਕਿ ਇਹ ਤਾਂ ਸਾਡੀ ਸੀ ਐਮ ਸਿਟੀ ਸੀ, ਇੱਥੇ ਤਾਂ ਸਾਨੂੰ ਵੱਡੇ ਪ੍ਰੋਜੈਕਟ, ਯਾਨੀ ਕਿ ਜੇ ਸਾਨੂੰ ਇੱਥੇ ਮੈਡੀਕਲ ਕਾਲਜ ਮਿਲ ਜਾਂਦਾ ਜਾਂ ਸਾਡੇ ਹੋਸਪਿਟਲ ਨੂੰ ਇੱਕ ਵੱਡਾ ਵਧੀਆ ਤਰੀਕੇ ਨਾਲ ਸਾਰੀ ਫੈਸਿਲਿਟੀਆਂ ਨਾਲ ਲੈਸ ਜਿਹੜਾ ਇਹ ਹੋਸਪਿਟਲ ਬਣ ਜਾਂਦਾ, ਜਾਂ ਸਾਨੂੰ ਵੱਡੇ ਗਰਾਊਂਡ ਇੱਥੇ ਮਿਲ ਜਾਂਦੇ, ਸੋ ਜਾਂ ਕੋਈ ਵੱਡੀ ਇੰਡਸਟਰੀ ਮਿਲ ਜਾਂਦੀ, ਤਾਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੈਨੂੰ ਲੱਗਦਾ ਕੰਮ ਕਰਨ ਦੀ ਜ਼ਰੂਰਤ ਆ। ਬਟ ਹੋ ਇੱਥੇ ਪੁੱਠਾ ਰਿਹਾ। ਸਾਡੇ ਬਹੁਤ ਹੀ ਧੂਰੀ ਦਾ ਜਿਹਦਾ ਨਾਮ ਜਾਣਿਆ ਜਾਂਦਾ ਸੀ ਸ਼ੂਗਰ ਮਿਲ ਧੂਰੀ ਦਾ, ਉਹ ਉੱਨੀ ਸੌ ਚੁਰੰਜਾ ਦਾ ਧੂਰੀ ਦੇ ਵਿੱਚ ਸਥਾਪਿਤ ਸੀ, ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹ ਪਿਛਲੇ ਸਾਲ ਡੇਢ ਸਾਲ ਤੋਂ ਜਿਹੜਾ ਬੰਦ ਹੋ ਚੁੱਕਿਆ। ਤੇ ਜਿੱਥੇ ਆਪਾਂ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਹਾਂ, ਜਿੱਥੇ ਜੀਰੀ ਚੋਂ ਕਿਸਾਨਾਂ ਨੂੰ ਕੱਢਣ ਦੀ ਗੱਲ ਕਰਦੇ ਹਾਂ, ਜਿੱਥੇ ਸੰਗਰੂਰ ਜ਼ਿਲ੍ਹੇ ਨੂੰ ਡਾਰਕ ਜ਼ੋਨ ਦੇ ਵਿੱਚ ਗਿਣਦੇ ਹਾਂ, ਤੇ ਉੱਥੇ ਹੀ ਸ਼ੂਗਰ ਮਿਲ ਧੂਰੀ ਦੇ ਵਿੱਚ ਬੰਦ ਹੋਣਾ, ਗੰਨੇ ਦੀ ਕਾਸ਼ਤਕਾਰ ਬੰਦ ਹੋਣੀ, ਜਿਹਨੇ ਧੂਰੀ ਨੂੰ ਸੇਮ ਚੋਂ ਕੱਢਿਆ, ਤਾਂ ਮੈਨੂੰ ਲੱਗਦਾ ਇਹ ਬਹੁਤ ਹੀ ਦੁੱਖ ਦੀ ਗੱਲ ਆ।
ਪਰ ਵੱਡਾ ਮੁੱਦਾ ਤੁਸੀਂ ਜੋ ਕੀਤਾ, ਪਰ ਕਿਤੇ ਨਾ ਕਿਤੇ ਅਗਰ ਆਪਾਂ ਗੱਲ ਕਰੀਏ ਦੋ ਹਜ਼ਾਰ ਬਾਈ ਦੇ ਵਿੱਚ ਜਿਵੇਂ ਸੀਐਮ ਮਾਨ ਵੀ ਕਹਿੰਦੇ ਨੇ ਕਿ ਧੂਰੀ ਪੰਜਾਬ ਦਾ ਧੁਰਾ ਇਹ ਧੁਰੇ ਦੇ ਵਿੱਚ ਤੁਸੀਂ ਟੱਕਰ ਲਈ ਸੀ ਸੀਐਮ ਮਾਨ ਦੇ ਨਾਲ, ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਜਾਂਦੇ ਹੋ, ਫਿਰ ਤੁਸੀਂ ਕਾਂਗਰਸ ਪਾਰਟੀ 'ਚ ਆਉਂਦੇ ਹੋ, ਤੇ ਹੁਣ ਇੱਕ ਸੋਸ਼ਲ ਮੀਡੀਆ ਦੇ ਉੱਪਰ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਸੀ, ਤੁਸੀਂ ਝੋਲੀ ਅੱਡ ਕੇ ਫਿਰ ਰੱਬ ਦੇ ਅੱਗੇ ਦੁਆ ਮੰਗ ਰਹੇ ਹੋ ਕਿ ਸੀਐਮ ਮਾਨ ਇੱਥੋਂ ਦੁਬਾਰਾ ਟਿਕਟ ਲੜਨ, ਇੱਥੇ ਟਿਕਟ ਮਿਲੇ ਤੇ ਮੈਂ ਉਹਨਾਂ ਦੇ ਖਿਲਾਫ ਇੱਥੇ ਆ ਕੇ ਦੁਬਾਰਾ ਚੋਣ ਮੈਦਾਨ ਦੇ ਵਿੱਚ ਆਵਾਂ।
ਜੀ, ਹੂੰ
ਉਹਦੀ ਕੀ ਜ਼ਰੂਰਤ ਪੈ ਗਈ ਕਿ ਸਪੈਸ਼ਲ ਇੱਕ ਟਾਈਪ ਨਾਲ ਆਪਾਂ ਕਹੀਏ ਚੈਲੰਜ ਕਰ ਰਹੇ ਹਾਂ?
ਨਹੀਂ, ਕੋਈ ਉਹ ਇਸ ਤਰੀਕੇ ਨਾਲ ਉਹ ਪ੍ਰੋਗਰਾਮ ਨਹੀਂ ਸੀ। ਉਹ ਹਰ ਇੱਕ ਹਲਕੇ ਦੇ ਵਿੱਚ ਜਿਹੜੇ ਕੋਆਰਡੀਨੇਟਰ ਸਾਹਿਬਾਨ ਨੇ, ਉਹਨਾਂ ਦੀ ਡਿਊਟੀ ਲੱਗੀ ਹੋਈ ਆ। ਉਹਨਾਂ ਨੇ ਹਰ ਇੱਕ ਜਗ੍ਹਾ 'ਤੇ ਜਾ ਕੇ, ਜਿਵੇਂ ਧੂਰੀ ਦੇ ਵਿੱਚ ਵੀ ਸਾਡੇ ਗੁਰਮੇਲ ਸਿੰਘ ਮੌੜ ਸਾਹਿਬ ਸਾਡੇ ਕੋਆਰਡੀਨੇਟਰ ਸੀ, ਤਾਂ ਸਾਡੇ ਪਿੰਡਾਂ ਦੇ ਲੋਕ ਇੱਥੇ ਆਏ ਹੋਏ ਸੀ, ਤਾਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਅਸੀਂ ਡਿਸਕਸ਼ਨ ਕਰ ਰਹੇ ਸੀ, ਜਿਵੇਂ ਇੱਥੇ ਧੂਰੀ ਦੇ ਵਿੱਚ ਉਹ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਇਹ ਦੱਸ ਰਹੇ ਸੀ ਵੀ ਤੁਹਾਡੇ ਤੱਕ ਸ਼ਾਇਦ ਇਹ ਗੱਲ ਨਹੀਂ ਪਹੁੰਚ ਰਹੀ, ਪਰ ਇੱਥੇ ਜਿਵੇਂ ਦੁਗਣੀ ਪਿੰਡ ਦੇ ਨੌਜਵਾਨ ਠੇਕਾ ਦੇ ਕੇ ਜ਼ਮੀਨ ਲੈ ਕੇ ਉਹਦੇ 'ਤੇ ਖੇਡਣਾ ਚਾਹ ਰਹੇ ਨੇ, ਇੱਥੇ ਗਰਾਊਂਡ ਕਿਉਂ ਨਹੀਂ ਦਿੰਦੇ, ਅਤੇ ਤੁਹਾਡੀ ਪੰਚਾਇਤ ਉਹਨਾਂ ਨੂੰ ਅਲਾਓ ਹੀ ਨਹੀਂ ਕਰ ਰਹੀ, ਅਤੇ ਵੱਡੇ ਵੱਡੇ ਇਕੱਠ ਕਰ ਰਹੇ ਨੇ ਉਹ। ਅਤੇ ਜੇ ਇੱਥੇ ਗੱਲ ਕਰੀਏ ਤਾਂ ਸਾਡੇ ਭੈਣ ਆਂਗਣਵਾੜੀ ਤੋਂ ਬੇਨੜੇ ਤੋਂ, ਉਹ ਵਿਚਾਰੇ ਡਿਊਟੀ ਦੌਰਾਨ ਜਿਹੜਾ ਅਕਾਲ ਚਲਾਣਾ ਕਰ ਜਾਂਦੇ ਨੇ, ਪਰ ਉਹਨਾਂ ਨੂੰ ਦੋ ਦਿਨ ਇੱਥੇ ਹਸਪਤਾਲ ਦੇ ਵਿੱਚ ਡੈੱਡ ਬੋਡੀ ਰੱਖ ਕੇ ਆਪਦੀ ਜਿਹੜੀ ਇਨਸਾਫ ਦੀ ਲੜਾਈ ਲੜਨੀ ਪੈਂਦੀ ਆ। ਤਾਂ ਜੇ ਨਰੇਗਾ ਦੀ ਗੱਲ ਕਰੀਏ, ਛੇ ਛੇ ਮਹੀਨੇ ਲੋਕਾਂ ਨੂੰ ਪੈਸੇ ਨਹੀਂ ਮਿਲ ਰਹੇ। ਜੇ ਸਰਪੰਚੀ ਦੀ ਗੱਲ ਕਰੀਏ ਤਾਂ ਦੋ ਦੋ ਵੋਟਾਂ 'ਤੇ ਰਾਤ ਨੂੰ ਦੋ ਦੋ ਵਜੇ ਤੱਕ ਪੰਦਰਾਂ ਸੌ ਪਿੰਡ ਵੋਟ ਵਾਲੇ ਨੂੰ ਦੋ ਦੋ ਵਜੇ ਤੱਕ ਕਾਊਂਟਿੰਗ ਕਰਾ ਕੇ ਉਹਨੂੰ ਦੋ ਵੋਟਾਂ 'ਤੇ ਹਰਾ ਦਿੱਤਾ ਜਾਂਦਾ, ਧੱਕੇ ਨਾਲ ਪਰਚੇ ਕੀਤੇ ਜਾ ਰਹੇ ਨੇ। ਸੋ ਇਹ ਚੀਜ਼ ਦੇ ਵਿੱਚ ਗੁਰੂ ਮਹਾਰਾਜ ਤੋਂ ਮੈਂ ਆਸ ਉਮੀਦ ਕਰ ਰਿਹਾ ਸੀ ਵੀ ਮੇਰੀ ਝੋਲੀ ਇਹ ਭਰੋ ਤਾਂ ਕਿ ਮੈਂ ਆਪਦੇ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕਾਂ। ਤਾਂ ਜੋ ਕੋਈ ਘਾਟ ਬਾਤ ਪਿਛਲੀਆਂ ਇਲੈਕਸ਼ਨਾਂ ਲੜਦੇ ਸਮੇਂ ਮੇਰੇ ਤੋਂ ਰਹਿ ਗਈਆਂ, ਤਾਂ ਉਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਪੂਰਾ ਕਰ ਸਕਾਂ।
ਸੀਐਮ ਦੇ ਜਵਾਬ ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਇੱਕ ਪਾਸੇ ਗੋਲਡੀ ਮਿਹਨਤ ਕਰੇ, ਇੱਕ ਪਾਸੇ ਮੈਂ ਮਿਹਨਤ ਕਰਦਾ, ਲੋਕ ਦੇਖਣਗੇ। ਉਹ ਕਹਿੰਦੇ ਲੋਕਾਂ ਨੇ ਪਹਿਲਾਂ ਸਾਨੂੰ ਜਿਤਾਇਆ, ਲੋਕ ਫਿਰ ਉਸੇ ਤਰੀਕੇ ਦੀ ਉਮੀਦ ਸਾਨੂੰ ਹੈਗੀ ਹੈ ਲੋਕਾਂ ਤੋਂ।
ਹਾਂ ਬਿਲਕੁਲ, ਦੇਖੋ ਗੱਲ ਤਾਂ ਉਹਨਾਂ ਦੀ ਠੀਕ ਹੈ ਵੀ ਸਾਡਾ ਕੰਮ ਆ ਮਿਹਨਤ ਕਰਨਾ, ਬਾਕੀ ਲੋਕਾਂ ਨੇ ਫਤਵਾ ਦੇਣਾ। ਲੋਕਾਂ ਨੇ ਮੇਰੇ ਪਿਛਲੇ ਪੰਜ ਸਾਲ ਦੇ ਕੰਮ ਦੇਖੇ ਨੇ ਅਤੇ ਲੋਕ ਹੁਣ ਮੁੱਖ ਮੰਤਰੀ ਸਾਹਿਬ ਦੇ ਪੰਜ ਸਾਲ ਦੇ ਕੰਮ ਦੇਖਣਗੇ, ਫਿਰ ਲੋਕ ਦੇਖਣਗੇ ਵੀ ਸਾਨੂੰ ਕਿਹੜਾ ਜਿਹੜਾ ਉਮੀਦਵਾਰ ਆ ਉਹ ਸਹੀ ਆ ਅਤੇ ਕਿਹੜਾ ਸਹੀ ਤਰੀਕੇ ਨਾਲ ਆ ਉਹ ਹਲਕੇ ਦੇ ਲੋਕਾਂ ਨਾਲ ਖੜ੍ਹ ਸਕਦਾ। ਇਹ ਬਿਲਕੁਲ ਜੱਗ ਜ਼ਾਹਰ ਆ, ਜੇ ਅੱਜ ਤੁਸੀਂ ਪੌਣੇ ਚਾਰ ਸਾਲ ਦੀ ਗੱਲ ਕਰੋ, ਜਿੰਨੇ ਮੈਂ ਪੌਣੇ ਚਾਰ ਸਾਲ 'ਚ ਕੰਮ ਕਰਵਾਏ, ਠੀਕ ਹੈ ਨਾ, ਤਾਂ ਮੈਂ ਉਹੀ ਚੀਜ਼ ਤਾਂ ਇਹਨਾਂ ਨੂੰ ਬੇਨਤੀ ਕਰ ਰਿਹਾ ਵੀ ਮੈਂ ਤਾਂ ਇੱਕ ਫੇਰ ਛੋਟਾ ਜਿਹਾ ਐਮ ਐਲ ਏ ਸੀ, ਮੈਂ ਇੰਨੇ ਕੰਮ ਕਰਵਾਤੇ ਵੀ ਆ ਪਿੰਡਾਂ ਨੂੰ ਤਾਂ ਡਿਵੈਲਪਮੈਂਟ, ਆਪਾਂ ਸ਼ਹਿਰ ਨੂੰ ਇਹ ਛੋਟੀਆਂ ਬੇਸਿਕ ਇਨਫਰਾਸਟ੍ਰਕਚਰ ਤਾਂ ਠੀਕ ਆ ਤੁਸੀਂ ਕਰ ਰਹੇ ਹੋ, ਬਟ ਜਿਹੜੇ ਵੱਡੇ ਪ੍ਰੋਜੈਕਟ ਨੇ ਇਹਨਾਂ ਦੀ ਵੀ ਯਾਦ ਤੁਹਾਨੂੰ ਪੌਣੇ ਚਾਰ ਸਾਲ ਬਾਅਦ ਆਈ ਵੀ ਅਸੀਂ ਨੇ ਪਿੰਡਾਂ ਨੂੰ ਚੈੱਕ ਦੇਣੇ ਨੇ। ਵੱਡੇ ਜਿਹੜੇ ਕੋਈ ਮੁੱਖ ਮੰਤਰੀ, ਦੇਖੋ ਇਹਦੇ 'ਚ ਮੈਂ ਇਸ ਤਰੀਕੇ ਨਾਲ ਨਹੀਂ ਕਹਿ ਰਿਹਾ, ਸਾਡੇ ਜਿਹੜੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਰਹੇ ਨੇ, ਉਹਨਾਂ ਨੇ ਪਟਿਆਲੇ ਦੀ ਕਾਇਆ ਕਲਪ ਕਰੀ ਕਿ ਨਹੀਂ ਕਰੀ? ਜੇ ਆਪਾਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਰਾਂ ਦੀ ਗੱਲ ਕਰੀਏ, ਉਹਨਾਂ ਨੇ ਆਪਦੇ ਏਰੀਏ ਨੂੰ ਕਿੰਨਾ ਡਿਵੈਲਪ ਕਰਤਾ। ਅਤੇ ਸੰਗਰੂਰ ਦੀ ਗੱਲ ਕਰੀਏ, ਮੈਂ ਤਾਂ ਇਹ ਚਾਹੁੰਦਾ ਕਿ ਧੂਰੀ ਤੋਂ ਜੇ ਸੰਗਰੂਰ ਵਾਲੀ ਸੜਕ ਹੀ ਹਜੇ ਸਾਡੀ ਡਬਲ ਲੇਨ ਨਹੀਂ ਹੋਈ, ਇਹ ਦਿੱਲੀ ਤੱਕ ਰਾਹ ਜੁੜਦਾ, ਇਹ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਇਹ ਸਾਰੀ ਰੋਡ ਬੜੀ ਵਧੀਆ ਤਰੀਕੇ ਨਾਲ ਪੁਰਾਣੇ ਟਾਈਮਾਂ ਦੀ ਬਣੀ ਹੋਈ ਆ। ਐਤਕੀ ਸਿਰਫ ਇਹ ਇੱਕੋ ਸੜਕ ਇੱਥੇ ਅਵੇਲੇਬਲ ਕਰ ਦੇਣ ਅਤੇ ਨੌਜਵਾਨਾਂ ਨੂੰ ਕੋਈ ਅਜਿਹਾ ਰਾਹ ਦ ਦਿਖਾਉਣ ਵੀ ਜਿਹਦੇ ਤਹਿਤ ਉਹ ਜਿਹੜੇ ਨੌਜਵਾਨ ਨੇ ਆਪਦੇ ਰੋਜ਼ਗਾਰ 'ਤੇ ਪਹੁੰਚ ਸਕਣ। ਸੋ ਇੱਕ ਬਹੁਤ ਉਮੀਦਾਂ ਹੁੰਦੀਆਂ ਨੇ, ਜਿੱਡਾ ਤੁਹਾਡਾ ਕੱਦ ਹੁੰਦਾ ਉਹਦੇ ਹਿਸਾਬ ਨਾਲ ਲੋਕਾਂ ਦੀਆਂ ਉਮੀਦਾਂ ਵੀ ਵੱਧਦੀਆਂ ਜਾਂਦੀਆਂ ਨੇ। ਸੋ ਜਿੰਨੀਆਂ ਵੋਟਾਂ ਇਹਨਾਂ ਨੂੰ ਪਈਆਂ ਜਾਂ ਜਿੰਨਾ ਲੋਕਾਂ ਨੇ ਇਹਨਾਂ 'ਤੇ ਵਿਸ਼ਵਾਸ ਕਰਿਆ, ਇਤਿਹਾਸ ਦੇ ਵਿੱਚ ਬਾਨਵੇਂ ਸੀਟਾਂ, ਉਹ ਵੀ ਐਡੇ ਐਡੇ ਮਾਰਜਨ ਦੇ ਨਾਲ ਹਰ ਇੱਕ ਬੰਦਾ ਜਿੱਤਿਆ ਹੋਵੇ, ਤਾਂ ਨੈਚੁਰਲੀ ਗੱਲ ਆ ਵੀ ਉਮੀਦਾਂ ਵੀ ਉਨੀਆਂ ਹੀ ਵਧਣਗੀਆਂ।
ਉਹਦੇ ਲੋਕਾਂ ਦਾ ਵਿਸ਼ਵਾਸ ਹਜੇ ਵੀ ਉਵੇਂ ਆਪਾਂ ਦੇਖ ਰਹੇ ਹਾਂ, ਜਿੰਨੀਆਂ ਜਿਮਨੀ ਚੁਣਾਵ ਹੋਈਆਂ ਨੇ, ਚਾਹੇ ਜਲੰਧਰ ਦੀ ਹੋਵੇ ਚਾਹੇ ਲੁਧਿਆਣੇ ਦੀ ਹੋਵੇ, ਵੱਡੀਆਂ ਵੱਡੀਆਂ ਟੱਕਰਾਂ ਹੋਈਆਂ ਨੇ, ਉੱਥੇ ਟਕਰਾਅ ਪੈਦਾ ਹੋਏ ਨੇ, ਸਾਰਿਆਂ ਨੇ ਆਪਣਾ ਜ਼ੋਰ ਲਾਇਆ, ਪਰ ਆਮ ਆਦਮੀ ਪਾਰਟੀ ਹਰ ਵਾਰ ਜਿੱਤ ਜਾਂਦੀ ਆ। ਜਿਵੇਂ ਤੁਸੀਂ ਇਹ ਕਹਿ ਰਹੇ ਹੋ ਕਿ ਮਤਲਬ ਵਿਕਾਸ ਦੇ ਮੁੱਦੇ ਤੁਸੀਂ ਗੱਲ ਕਹੀ ਆ, ਉਹ ਕੀ ਕਾਰਨ ਆ ਕਿ ਲਗਾਤਾਰ ਹੁਣ ਵੀ ਲੋਕ ਇਹਨਾਂ ਦੇ ਉੱਪਰ ਵਿਸ਼ਵਾਸ ਜਤਾ ਰਹੇ ਨੇ?
ਜੀ। ਦੇਖੋ, ਇਹ ਤਾਂ ਮੇਰੇ ਨਾਲੋਂ ਵੱਧ ਲੋਕਾਂ ਨੂੰ ਪਤਾ ਹੋਣਾ, ਪਰ ਮੈਂ ਉਹਦੇ 'ਚ ਦੋ ਤਿੰਨ ਗੱਲਾਂ ਤੁਹਾਡੇ ਨਾਲ ਦੱਸਣੀਆਂ, ਸਾਂਝੀਆਂ ਕਰਨੀ ਚਾਹਣਾ। ਜਿਵੇਂ ਲੋਕ ਸਭਾ ਦੀ ਚੋਣ ਹੋਈ, ਉਹਦੇ 'ਚ ਸੱਤ ਸੀਟਾਂ ਜਿਹੜੀ ਕਾਂਗਰਸ ਨੂੰ ਆਈਆਂ। ਉਸ ਦੇ ਵਿੱਚ ਜੇ ਜਿਮਨੀ ਚੋਣ ਦੀ ਗੱਲ ਕਰੀਏ ਤਾਂ ਅਸੀਂ ਬਰਨਾਲੇ ਤੋਂ ਸਾਡਾ ਭਰਾ ਕੁਲਦੀਪ ਕਾਲਾ ਢਿੱਲੋਂ ਜਿੱਤਿਆ। ਤਾਂ ਕਈ ਵਾਰ ਇਹ ਵੀ ਹੋ ਜਾਂਦਾ, ਕਿਉਂਕਿ ਸਮਾਂ ਕਾਫੀ ਜ਼ਿਆਦਾ ਰਹਿੰਦਾ ਸੀ, ਤਾਂ ਲੋਕ ਸੋਚਦੇ ਨੇ ਵੀ ਮੌਕੇ ਦੀ ਸਰਕਾਰ ਦਾ ਜਿਹੜਾ ਬੰਦਾ ਉਹ ਸ਼ਾਇਦ ਡਿਵੈਲਪਮੈਂਟ ਦੂਜਿਆਂ ਨਾਲੋਂ ਵੱਧ ਕਰਵਾ ਦੇਵੇ। ਸੋ ਇਹ ਕਾਰਨ ਹੋ ਸਕਦੇ ਨੇ। ਅਦਰਵਾਈਜ਼ ਜੇ ਤੁਸੀਂ ਹੋਰ ਇਹਦੇ 'ਚ ਕੋਈ ਬਹੁਤਾ ਵੱਡਾ ਨਹੀਂ, ਤੁਸੀਂ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ ਵੀ ਕੀ ਮਾਹੌਲ ਆ। ਅੱਗੇ ਜਦੋਂ ਇਹ ਆਉਂਦੇ ਹੁੰਦੇ ਸੀ ਤਾਂ ਤਕਰੀਬਨ ਦਸ ਦਸ ਪਿੰਡਾਂ ਦੇ ਬੰਦੇ ਇਕੱਠੇ ਹੋ ਜਾਂਦੇ ਸੀ, ਤਾਂ ਅੱਜ ਉਹ ਮਾਹੌਲ ਹੈ ਨਹੀਂ। ਅੱਜ ਇਹਨਾਂ ਦੇ ਖੁਦ ਦੇ ਬੰਦੇ ਵਿਚਾਰੇ ਬਾਹਰ ਰਹਿ ਜਾਂਦੇ ਨੇ। ਸੋ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ। ਪਾਰਟੀ ਨਹੀਂ ਕੋਈ ਵੱਡੀ ਜਾਂ ਛੋਟੀ ਹੁੰਦੀ, ਪਾਰਟੀ ਨਹੀਂ ਕੋਈ ਚੰਗੀ ਜਾਂ ਮਾੜੀ ਹੁੰਦੀ, ਉਹਨੂੰ ਤਾਂ ਮੇਰੇ ਵਰਗੇ ਕੋਈ ਅੱਗੇ ਲੀਡ ਕਰਨ ਵਾਲੇ ਚੰਗੇ ਜਾਂ ਮਾੜੇ ਹੋ ਸਕਦੇ ਨੇ। ਅਤੇ ਲੀਡਰ ਦਾ ਕੰਮ ਕੋਈ ਇਹ ਨਹੀਂ ਹੁੰਦਾ ਵੀ ਤੁਸੀਂ ਹਮੇਸ਼ਾ ਜਿੱਤਦੇ ਰਹੋ ਤਾਂ ਹੀ ਤੁਸੀਂ ਲੀਡਰ ਹੋ। ਲੀਡਰ ਦਾ ਕੰਮ ਹੁੰਦਾ ਤੁਸੀਂ ਆਪਦੇ ਲੋਕਾਂ ਲਈ ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਰਹੋ ਅਤੇ ਲੜਦੇ ਰਹੋ। ਬਹੁਤ ਸਾਰੇ ਅਜਿਹੇ ਲੀਡਰ ਹੋਏ ਨੇ ਜਿਨ੍ਹਾਂ ਨੇ ਸਾਰਾ ਜੀਵਨ ਆਪਦਾ ਕੋਈ ਚੋਣ ਵੀ ਨਹੀਂ ਲੜੀ, ਬਟ ਉਹ ਫਿਰ ਵੀ ਲੋਕਾਂ ਦੇ ਜਿਹੜੇ ਕੰਮਾਂ ਦੇ ਉੱਤੇ ਆਪਦਾ ਜਿਹੜਾ ਛਾਪ ਛੱਡ ਕੇ ਗਏ ਨੇ। ਸੋ ਪੰਜਾਬ ਦੇ ਵਿੱਚ ਜਿਹੜਾ ਇੱਕ ਦੂਸਰੀਆਂ ਪਾਰਟੀਆਂ ਨੂੰ ਭੰਡ ਕੇ ਸਰਕਾਰ ਬਣਨ ਦਾ ਜਿਹੜਾ ਮਾਹੌਲ ਸੀਗਾ ਵੀ ਇਹਨਾਂ ਨੇ ਇਹ ਚੀਜ਼ ਨਹੀਂ ਕਰੀ, ਅਸੀਂ ਕਰਾਂਗੇ, ਇਹਨਾਂ ਨੇ ਵਾਅਦੇ ਬਹੁਤ ਕਰੇ ਸੀ, ਪਰ ਉਹਦੇ ਬਿਲਕੁਲ ਟੋਟਲੀ ਇਹ ਆਪਦੇ ਬਿਆਨਾਂ 'ਚ ਖੁਦ ਫਸ ਰਹੇ ਨੇ। ਉਹੀ ਸੋਸ਼ਲ ਮੀਡੀਆ ਇਹਨਾਂ ਦੀਆਂ ਪੁਰਾਣੀਆਂ ਵੀਡੀਓ ਚੱਕ ਰਿਹਾ ਤੇ ਨਵੀਆਂ ਚੱਕ ਰਿਹਾ, ਉਹ ਸਾਹਮਣੇ ਦਿਖਾ ਰਿਹਾ। ਸੋ ਇਹ ਮੈਨੂੰ ਲੱਗਦਾ ਕਿ ਲੋਕਾਂ ਨੂੰ ਬੜੀ ਭਲੀ ਭਾਂਤੀ ਸਮਝ ਆ ਗਿਆ ਤੇ ਬੜਾ ਕਲੈਰਿਟੀ ਨਾਲ ਸਮਝ ਆ ਗਿਆ। ਮੈਨੂੰ ਲੱਗਦਾ ਜਿਹੜੀ ਅਗਲੀ ਚੋਣ ਹੋਣੀ ਹੈ ਨਾ, ਉਹ ਪਾਰਟੀਆਂ ਦੇ ਨਾਲ ਨਾਲ ਬੰਦੇ ਦਾ ਪਰਸਨਲੀ ਕੀ ਰਸੂਖ ਆ, ਉਹਦਾ ਕੀ ਕਿਰਦਾਰ ਆ, ਇਹਦੇ ਉੱਤੇ ਜਿਹੜਾ ਲੋਕ ਆ ਉਹ ਚੀਜ਼ ਨੂੰ ਜ਼ਿਆਦਾ ਤਰਜੀਹ ਦੇਣਗੇ। ਸੋ ਹੁਣ ਜਿਹੜੇ ਜਿਵੇਂ ਜਿਵੇਂ ਸਮਾਂ ਆਈ ਜਾਂਦਾ ਨਾ, ਲੋਕ ਵੀ ਬੜੇ ਇੰਟੈਲੀਜੈਂਟ ਨੇ, ਉਹ ਆਪਦੀ ਗੱਲ ਆ ਜਿਹੜੀ ਅੰਦਰ ਰੱਖਦੇ ਨੇ। ਅਤੇ ਬਾਕੀ ਗੁਰੂ ਮਹਾਰਾਜ ਦੀ ਮਿਹਰ ਆ ਜੀ ਆ, ਹੁਣ ਤੁਸੀਂ ਨੇ ਦੇਖਿਆ ਹੋਣਾ, ਹਰ ਰੋਜ਼ ਦੇਖ ਰਹੇ ਹੋ, ਅਤੇ ਮੈਨੂੰ ਲੱਗਦਾ ਵੀ ਅਪਾਰ ਕਿਰਪਾ ਗੁਰੂ ਮਹਾਰਾਜ ਦੀ ਮੇਰੇ 'ਤੇ, ਜਿੰਨਾ ਕੁ ਨਹੀਂ ਮੇਰੇ ਵਰਗਾ ਇੱਕ ਆਮ ਬੰਦਾ ਕਲਾਸ ਦੇ ਮਨੀਟਰ ਤੋਂ ਸ਼ੁਰੂ ਹੋ ਕੇ ਇੱਥੇ ਤੱਕ ਆਉਣਾ। ਸੋ ਮੈਂ ਇਹ ਪ੍ਰੋਫੈਸ਼ਨ ਨੂੰ ਖੁਦ ਚੁਣਿਆ, ਪਰ ਮੈਨੂੰ ਦੁੱਖ ਹੁੰਦਾ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਵਿਦਿਆਰਥੀ ਚੋਣਾਂ ਨੇ ਉਹਨੂੰ ਬੰਦ ਕਰਿਆ ਹੋਇਆ। ਅਤੇ ਅਸੀਂ ਤਾਂ ਚਲੋ ਚੰਡੀਗੜ੍ਹ ਪੜ੍ਹ ਗਏ, ਉੱਥੇ ਅਸੀਂ ਸਟੂਡੈਂਟ ਰਾਜਨੀਤੀ ਦੇ ਵਿੱਚ ਅੱਗੇ ਆ ਗਏ। ਮੇਰੇ ਨਾਲੋਂ ਵੱਧ ਕਿੰਨੇ ਹੀ ਕਾਬਲ ਬੰਦੇ ਜੋ ਕਾਲਜ ਦੇ ਵੱਖੋ ਵੱਖ ਕਾਲਜਸ ਦੇ ਵਿੱਚੋਂ, ਕਾ ਪੰਜਾਬ ਦੇ ਵੱਖੋ ਵੱਖ ਯੂਨੀਵਰਸਿਟੀ ਦੇ ਵਿੱਚ ਪੜ੍ਹੇ ਹੋਣਗੇ, ਬਟ ਉਹਨਾਂ ਨੂੰ ਰਸਤਾ ਨਹੀਂ ਮਿਲਿਆ। ਸੋ ਇਹ ਚੀਜ਼ ਦੇ ਉੱਤੇ ਸਰਕਾਰਾਂ ਨੂੰ ਫੋਕਸ ਕਰਨਾ ਚਾਹੀਦਾ, ਨੌਜਵਾਨਾਂ ਨੂੰ ਵਿਦਿਆਰਥੀ ਚੋਣਾਂ ਲਾਗੂ ਕਰਵਾਉਣੀਆਂ ਚਾਹੀਦੀਆਂ ਨੇ, ਤਾਂ ਕਿ ਯੂਨੀਵਰਸਿਟੀਆਂ ਦੇ ਪੜ੍ਹੇ ਲਿਖੇ ਆਗੂ ਸਾਹਿਬਾਨ, ਕਾਲਜਸ ਦੇ ਪੜ੍ਹੇ ਲਿਖੇ ਆਗੂ ਸਾਹਿਬਾਨ ਅੱਗੇ ਆ ਸਕਣ ਅਤੇ ਸਰਕਾਰ ਨੂੰ ਆਪਦੇ ਦੁੱਖ ਪਰੇਸ਼ਾਨੀਆਂ ਜਿਹੜੀਆਂ ਦੱਸ ਸਕਣ।
ਅੱਗੇ ਆ ਸਕਣ।
ਇਹ ਬਹੁਤ ਚਿੰਤਾ ਦਾ ਵਿਸ਼ਾ। ਤਰਾਸੀ ਚੁਰਾਸੀ 'ਚ ਚੋਣਾਂ ਬੰਦ ਹੋਈਆਂ ਸੀ, ਸਾਰੀਆਂ ਚੋਣਾਂ ਲਾਗੂ ਹੋ ਗਈਆਂ ਬਾਕੀ ਸਿਵਾਏ ਵਿਦਿਆਰਥੀ ਚੋਣਾਂ। ਤੁਸੀਂ ਦੇਖੋ ਲਿੰਗਡੋ ਇਹਦੇ ਵਿੱਚ ਕੀ ਕਿਹਾ ਜਾਂਦਾ, ਸਰਕਾਰ ਬਾਕੀ ਬੰਦਿਆਂ ਨਾਲ ਪੱਖ ਕੀ ਹੁੰਦਾ ਵੀ ਇਹਦੇ 'ਤੇ ਬਦਮਾਸ਼ੀ ਹੁੰਦੀ ਆ। ਤੁਸੀਂ ਦੇਖੋ ਵੀ ਲਿੰਗਡੋ ਇੱਕ ਦੀਆਂ ਸ਼ਰਤਾਂ ਤਹਿਤ ਇਹ ਇਲੈਕਸ਼ਨਸ ਹੁੰਦੀਆਂ ਨੇ। ਲਿੰਗਡੋ ਨੇ ਕਿਹਾ ਵੀ ਅੱਸੀ ਪਰਸੈਂਟ ਤੋਂ ਅਬੱਬ ਤੁਹਾਡੀ ਅਟੈਂਡੈਂਸ ਹੋਣੀ ਚਾਹੀਦੀ ਹੈ। ਸਮਝ ਲਓ ਜੇ ਤੁਸੀਂ ਕੈਂਡੀਡੇਟ ਬਣਦੇ ਹੋ ਤਾਂ ਤੁਹਾਡੇ 'ਤੇ ਕੋਈ ਵੀ ਕ੍ਰਿਮੀਨਲ ਕੇਸ ਨਹੀਂ ਹੋਣਾ ਚਾਹੀਦਾ, ਤੁਹਾਡੀ ਜਿਹੜੀ ਸਟੱਡੀ ਆ ਉਹ ਰੈਗੂਲਰ ਹੋਣੀ ਚਾਹੀਦੀ ਆ, ਉਹਦੇ 'ਚ ਕੋਈ ਗੈਪ ਨਹੀਂ ਹੋਣਾ ਚਾਹੀਦਾ। ਸੋ ਇੰਨੀਆਂ ਸ਼ਰਤਾਂ ਹੋਣ ਦੇ ਹਾਂ ਨਹੀਂ ਹੋਊਗਾ ਬਿਲਕੁਲ ਹੀ।
ਤੇ ਜਿਹੜਾ ਐਲੀਜੀਬਲ ਹੋਊਗਾ ਉਹ ਕਿਤੇ ਨਾ ਕਿਤੇ ਲੜਾਈ ਝਗੜਾ ਨਹੀਂ ਹੋਊਗਾ ਉੱਥੇ।
ਅਤੇ ਉਹ ਫਿਰ ਚੰਗੀ ਵਿਚਾਰਧਾਰਾ ਨਾਲ, ਜਿਵੇਂ ਉਰੇ ਤਾਂ ਹੁਣ ਆਪਣੇ ਪੰਜਾਬ ਦੇ ਵਿੱਚ ਤਾਂ ਬਸ ਜਿਵੇਂ ਸਿੰਗਰ ਨੇ ਉਹ ਚੱਕਵਾਂ ਗੀਤ ਗਾਉਂਦੇ ਨੇ, ਜਾਂ ਜਿਹੜੇ ਲੀਡਰ ਨੇ ਉਹ ਵੀ ਇਹੀ ਚੀਜ਼ ਨੂੰ ਆਪਦੀ ਅਚੀਵਮੈਂਟ ਮੰਨਦੇ ਨੇ ਵੀ ਉਹਦੇ ਖਿਲਾਫ ਬੋਲ ਦਿਓ ਮਾੜਾ ਚੰਗਾ ਤਾਂ ਸਾਡੀ ਪਾਪੂਲੈਰਿਟੀ ਹੋਊਗੀ। ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ, ਜੇ ਐਨ you university ਦੇ ਵਿੱਚ ਜਾਂ ਜਿੰਨੇ ਵੀ ਯੂਨੀਵਰਸਿਟੀਆਂ ਦੇ ਵਿੱਚ ਚੋਣਾਂ ਹੁੰਦੀਆਂ ਨੇ, ਉੱਥੇ ਸਾਡੇ ਐ ਆਹਮਣੋ ਸਾਹਮਣੇ ਡਿਬੇਟਸ ਹੁੰਦੀਆਂ ਨੇ, ਇੱਧਰ ਸਾਰੇ ਨੌਜਵਾਨ ਖੜ੍ਹੇ ਹੁੰਦੇ ਨੇ। ਇੱਕ ਵੀ ਘਟਨਾ ਦਿਖਾ ਦਿਓ ਇਹੀ ਜਿਹੀ ਜੇ ਕਿਤੇ ਕੋਈ ਲੜਾਈ ਹੁੰਦੀ ਆ। ਉੱਥੇ ਵਿਚਾਰਾਂ ਦੀ ਲੜਾਈ ਆ, ਮੁੱਦਿਆਂ ਦੀ ਲੜਾਈ ਆ। ਇੱਥੇ ਕੋਈ ਬੰਦਾ ਨੌਲੇਜ ਉਹਨੂੰ ਹੁੰਦੀ ਨਹੀਂ, ਤੁਹਾਡੇ ਤੇ ਸਵਾਲ ਕਿੰਤੂ ਪਰੰਤੂ, ਉਹਦੇ ਤੇ ਕਿੰਤੂ ਪਰੰਤੂ, ਲੋਕ ਇਹੀ ਚੀਜ਼ ਨੂੰ ਲੀਡਰੀ ਸਮਝੀ ਜਾਂਦੇ ਨੇ।
ਗੋਲਡੀ, ਮੈਂ ਦੁਬਾਰਾ ਧੂਰੀ ਤੇ ਜਾਂ ਸਿਆਸਤ ਤੇ ਆਉਣਾ। ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਤੁਹਾਡੇ ਤੇ ਗੁਰੂ ਜੀ ਦੀ ਅਪਾਰ ਕਿਰਪਾ ਹੈਗੀ ਆ, ਮੰਨਦੇ ਹਾਂ ਆਪਾਂ, ਪਰ ਕਾਂਗਰਸ ਪਾਰਟੀ ਦੇ ਵਿੱਚ ਹਜੇ ਵੀ ਧੜੇਬੰਦੀ ਆ। ਜਦੋਂ ਗੱਲ ਟਿਕਟਾਂ ਦੀ ਆਉਂਦੀ ਆ ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡੀਆਂ ਤਿਆਰੀਆਂ ਬਾਕਮਾਲ ਚੱਲ ਰਹੀਆਂ, ਤੁਸੀਂ ਜਿਸ ਤਰੀਕੇ ਨਾਲ ਕਹਿ ਰਹੇ ਹੋ, ਟਿਕਟਾਂ ਵੇਲੇ ਆ ਕੇ ਕਿਤੇ ਨਾ ਕਿਤੇ ਧੜੇਬੰਦੀ ਹੋ ਜਾਂਦੀ ਆ, ਤਾਂ ਗੋਲਡੀ ਦਾ ਹੁਣ ਵਿਸ਼ਵਾਸ ਹੈਗਾ ਸਾਰਿਆਂ ਨੂੰ, ਮਤਲਬ ਤੁਹਾਡੇ ਨਾਲ ਖੜ੍ਹੇ ਨੇ, ਕਿਉਂਕਿ ਕਾਂਗਰਸ ਦੇ ਹਜੇ ਵੀ ਜਿਹੜੇ ਵੱਡੇ ਲੀਡਰ ਨੇ ਕਿਤੇ ਨਾ ਕਿਤੇ ਕਿਸੇ ਦਾ ਮੂੰਹ ਕਿੱਧਰ ਆ, ਕਿਸੇ ਦਾ ਮੂੰਹ ਕਿੱਧਰ ਆ।
ਜੀ। ਨਹੀਂ ਨਹੀਂ, ਇਹ ਬਿਲਕੁਲ ਦੇਖੋ ਵੱਡਾ ਪਰਿਵਾਰ ਹੁੰਦਾ, ਉੱਥੇ ਥੋੜ੍ਹੀ ਬਹੁਤ ਵਿਚਾਰਧਾਰਾਵਾਂ ਦੇ ਵਿੱਚ ਫਰਕ ਰਹਿ ਸਕਦਾ, ਬਟ ਕੋਈ ਅਜਿਹੀ ਗੱਲ ਨਹੀਂ ਹੈਗੀ। ਬੜੇ ਵਧੀਆ ਤਰੀਕੇ ਨਾਲ ਅਸੀਂ ਪੰਜਾਬ ਦੇ ਵਿੱਚ ਜਿਹੜੀ ਇਲੈਕਸ਼ਨ ਵੀ ਕੰਟੈਸਟ ਕਰਾਂਗੇ ਅਤੇ ਅਗਲੀ ਵਾਰ ਜਿਹੜਾ ਕਾਂਗਰਸ ਦੀ ਸਰਕਾਰ ਬਣੂਗੀ। ਦੇਖੋ ਇਹਦੇ 'ਚ ਕੀ ਆ ਕਿ ਕੋਈ ਵੀ ਪਾਰਟੀ ਇਲੈਕਸ਼ਨ ਜਦੋਂ ਕੰਟੈਸਟ ਕਰਦੀ ਆ, ਉਹ ਸਰਵੇ ਕਰਵਾਉਂਦੇ ਨੇ, ਬੜਾ ਡੀਪਲੀ ਜਾਂਦੇ ਨੇ ਉਹ, ਤਾਂ ਸਾਰੀਆਂ ਚੀਜ਼ਾਂ ਦੇ ਉੱਤੇ ਕੋਈ ਇਹ ਨਹੀਂ ਹੁੰਦਾ ਵੀ ਤੁਸੀਂ ਮੇਰੇ ਨਾਲ ਪਿਆਰ ਕਰਦੇ ਹੋ ਜਾਂ ਆਪਾਂ ਇਹਦੇ ਧੜੇ 'ਚ ਆ ਜਾਂ ਤੁਹਾਡੇ ਧੜੇ 'ਚ ਆ, ਕੋਈ ਇਸ ਤਰੀਕੇ ਨਾਲ ਕੋਈ ਇਹ ਚੀਜ਼ਾਂ ਨਹੀਂ ਹੁੰਦੀਆਂ। ਹਰ ਇੱਕ ਬੰਦਾ ਹੀ ਕੀਮਤੀ ਆ, ਹਰ ਇੱਕ ਇਨਸਾਨ ਹੀ ਜਿਹੜਾ ਹਰ ਇੱਕ ਪੋਲੀਟੀਕਲ ਪਾਰਟੀ ਲਈ ਕੀਮਤੀ ਆ। ਸੋ ਸਾਰਿਆਂ ਦੇ ਵਿੱਚ ਜਿਹੜੀਆਂ ਛੋਟੀਆਂ-ਮੋਟੀਆਂ ਪ੍ਰੋਬਲਮਸ ਹੁੰਦੀਆਂ ਨੇ, ਇਹ ਸਾਡੀ ਪਾਰਟੀ ਬੜੀ ਇੱਕ ਤੁਸੀਂ ਇਹ ਕਹਿ ਸਕਦੇ ਹੋ ਵੀ ਖੁੱਲ੍ਹ ਦਿਲੀ ਨਾਲ ਜਿਹੜੀ ਆਪਦੀ ਗੱਲ ਕੋਈ ਬੰਦਾ ਰੱਖ ਸਕਦਾ। ਬਾਕੀ ਕਿਸੇ ਵੀ ਪਾਰਟੀ ਦੇ ਵਿੱਚ ਤੁਸੀਂ ਦੇਖ ਲਓ, ਤੁਸੀਂ ਬਿਲਕੁਲ ਗੱਲ ਨਹੀਂ ਕਰ ਸਕਦੇ, ਚਾਹੇ ਕੋਈ ਵੀ ਪਾਰਟੀ ਆ। ਸੋ ਇਹਦੇ 'ਚ ਜਿਵੇਂ ਜਿਵੇਂ ਸਮਾਂ ਅੱਗੇ ਆਊਗਾ, ਸਾਡੇ ਹਾਈ ਕਮਾਂਡ ਬੜੇ ਵਧੀਆ ਤਰੀਕੇ ਨਾਲ ਇਹਨੂੰ ਠੀਕ ਕਰਨਗੇ। ਅਤੇ ਜੇ ਤੁਸੀਂ ਗਰਾਊਂਡ ਦੀ ਰਿਐਲਿਟੀ ਦੀ ਗੱਲ ਕਰੋ ਤਾਂ ਸਾਡੇ ਪ੍ਰਧਾਨ ਵਰਗਾ ਅਮਰਿੰਦਰ ਸਿੰਘ ਰਾਜਾ ਵੜਿੰਗ ਵਰਗਾ ਇੱਕ ਵੀ ਪ੍ਰਧਾਨ ਦਿਖਾ ਦਿਓ ਕਿਸੇ ਬੰਦੇ ਕੋਲੇ ਜਿਹੜਾ ਇੰਨਾ ਡੀਪਲੀ ਹਰ ਇੱਕ ਏਰੀਏ ਦੇ ਵਿੱਚ ਹਰ ਰੋਜ਼ ਤੁਸੀਂ ਇਹਨਾਂ ਨੂੰ ਦੇਖਦੇ ਹੋਵੋਗੇ ਵੀ ਉਹ ਵੀ ਇੱਕ ਨੌਜਵਾਨ ਆ, ਉਹ ਵੀ ਇੱਕ ਬਿਨਾਂ ਪੋਲੀਟੀਕਲ ਪਿਛੋਕੜ ਤੋਂ ਰਾਜਨੀਤੀ ਦੇ ਵਿੱਚ ਆਇਆ ਅਤੇ ਅੱਜ ਹਰ ਇੱਕ ਬੰਦੇ ਦੀ ਉਹ ਆਵਾਜ਼ ਬੁਲੰਦ ਕਰ ਰਿਹਾ। ਸੋ ਇਹ ਇਹ ਸਾਡੇ ਲਈ ਇਹ ਬੜਾ ਪੋਜ਼ੀਟਿਵ ਉਹ ਆ। ਅਤੇ ਨਾਲ ਉਹਨਾਂ ਦੇ C L P leader Pratap Singh Bajwa ਅਤੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਠੀਕ ਹੈ ਨਾ, ਚਰਨਜੀਤ ਸਿੰਘ ਚੰਨੀ ਸਾਹਿਬ ਅਤੇ ਬਹੁਤ ਸਾਰੇ ਪ੍ਰਗਟ ਸਿੰਘ ਹੋਰੀਂ, ਸਾਡੇ ਭਰਤ, ਸਾਰੇ ਇੰਨੇ ਚਿਹਰੇ ਦਿਖਾਓ ਕਿਸੇ ਕੋਲੇ, ਕਿਸੇ ਹੋਰ ਪਾਰਟੀ ਕੋਲੇ। ਸੋ ਇਹ ਚੀਜ਼ਾਂ ਦਾ ਇੱਕ ਪੋਜ਼ੀਟਿਵ ਬਹੁਤ ਵਧੀਆ ਇੰਪੈਕਟ ਆ ਹਰ ਇੱਕ ਬੰਦੇ ਦੇ ਉੱਪਰ। ਬਟ ਹਾਂ, ਛੋਟੀ ਬਹੁਤ ਹਰ ਇੱਕ ਪਰਿਵਾਰ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਹੁੰਦੀ ਆ, ਉਹਨੂੰ ਹਾਈ ਕਮਾਂਡ ਆਪਦੇ ਤਰੀਕੇ ਨਾਲ ਬੜਾ ਜਲਦੀ ਉਹਨੂੰ ਠੀਕ ਕਰ ਲੈਣਗੇ।
ਬਿਕਰਮਜੀਤ ਸਿੰਘ ਮਜੀਠੀਆ ਦਾ ਕੇਸ ਕਾਫੀ ਗਰਮਜੋਸ਼ੀ ਦੇ ਵਿੱਚ ਚੱਲ ਰਿਹਾ, ਉਹਦੇ ਉੱਪਰ ਬਿਆਨਬਾਜ਼ੀ ਸਾਰਿਆਂ ਧਿਰਾਂ ਦੀ ਹੋ ਰਹੀ ਆ। ਅੱਜ ਗੱਲ ਕਰੀਏ ਤਾਂ ਕੈਪਟਨ ਅਮਰਿੰਦਰ ਸਿੰਘ ਤੇ ਮੁੱਖ ਮੰਤਰੀ ਭਗਵੰਤ ਮਾਨ ਟਵੀਟੋ ਟਵੀਟ ਹੋ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਉਹ ਗਲਤ ਹੋ ਰਿਹਾ, ਤਾਂ ਉਹ ਉਹਨਾਂ ਨੂੰ ਕਿਤੇ ਨਾ ਕਿਤੇ ਕਹਿ ਰਹੇ ਨੇ। ਉਹ ਚੀਜ਼ ਦੇ ਲਈ dalvir goldy ਕੀ ਕਹਿੰਦੇ ਨੇ?
ਮੇਰਾ ਤਾਂ ਇਹ ਮੰਨਣਾ ਜੀ ਵੀ ਕਾਨੂੰਨ ਨੇ ਜੋ ਵੀ ਜੋ ਕਾਨੂੰਨ ਉਹਨਾਂ ਬਾਰੇ ਕਹੂਗਾ ਅਤੇ ਉਹਨੂੰ ਸਾਨੂੰ ਮੰਨਣਾ ਚਾਹੀਦਾ। ਮੈਂ ਪਰਸਨਲੀ ਇਸ ਚੀਜ਼ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਲੱਗ-ਅਲੱਗ ਬੇਸ ਹੁੰਦੇ ਨੇ, ਕੋਈ ਕਿਸ ਚੀਜ਼ 'ਤੇ ਬੋਲਦਾ, ਕੋਈ ਕਿਸ ਚੀਜ਼ 'ਤੇ ਬੋਲਦਾ। ਮੈਨੂੰ ਤਾਂ ਇਹ ਆ ਕਿ ਮੇਰੀ ਤਾਂ ਲੜਾਈ ਜਿਹੜੀ ਇਹ ਆ ਵੀ ਸਾਡੀ ਕਿਸਾਨਾਂ ਲਈ ਜਿਹੜੀ ਇਹ ਲੈਂਡ ਪੂਲਿੰਗ ਦੀ ਧੱਕੇ ਨਾਲ ਜਿਹੜਾ ਥੋਪਿਆ ਜਾ ਰਿਹਾ।
ਲੈਂਡ ਪੂਲਿੰਗ ਬਾਰੇ ਮੈਂ ਪੁੱਛਣਾ ਚਾਹੁੰਦਾ ਸੀ ਕਿ ਇਹ ਸਭ ਤੋਂ ਵੱਡਾ ਪੰਜਾਬ ਦੀ ਸਿਆਸਤ ਦਾ ਮੁੱਦਾ ਹੁਣ ਇਸ ਵਕਤ, ਜਿਹਦੇ ਵਿੱਚ ਵਿਰੋਧੀ ਧਿਰ ਇਹਨੂੰ ਭੰਡ ਰਹੇ ਨੇ, ਦੂਜੇ ਪਾਸੇ ਸਰਕਾਰ ਕਹਿ ਰਹੀ ਹੈ ਕਿ ਸਭ ਤੋਂ ਵੱਡਾ ਕਿਸਾਨਾਂ ਦੇ ਲਈ ਜਾਂ ਪੰਜਾਬ ਦੇ ਫਿਊਚਰ ਦੇ ਲਈ ਇਹ ਪਲਾਨ ਹੈਗਾ।
ਜੀ।
ਤੁਸੀਂ ਕੀ ਸੋਚਦੇ ਹੋ?
ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਕਿਸੇ ਦੀ ਡਿਮਾਂਡ ਨਹੀਂ ਆਈ ਵੀ ਇਸ ਤਰੀਕੇ ਨਾਲ ਕਿਸਾਨ ਦੀ, ਤੁਸੀਂ ਧੱਕੇ ਨਾਲ ਹੀ ਜਿਹੜੀਆਂ ਡਿਮਾਂਡ ਲੋਕ ਕਰ ਰਹੇ ਨੇ ਉਹਨਾਂ 'ਤੇ ਸਾਡੀ ਸਰਕਾਰ ਦੀ ਕੋਈ ਨਿਗਾਹ ਹੈ ਨਹੀਂ। ਇਹ ਬੜੀ ਤਰਾਸਦੀ ਗੱਲ ਆ ਵੀ ਪਰਸੋਂ ਇਹ ਪ- ਪੰਜਾਬ ਦੇ ਪ੍ਰਧਾਨ ਆਮ ਆਦਮੀ ਵਾਲੇ ਉਹ ਕਹੀ ਜਾਂਦੇ ਨੇ ਵੀ ਇਹ ਤਾਂ ਜੀ ਅਕਾਲੀ ਦਲ ਦੀ ਬਣਾਈ ਹੋਈ ਪਾਲਿਸੀ ਸੀ, ਅਸੀਂ ਤਾਂ ਉਹਨੂੰ ਅੱਗੇ ਲੈ ਕੇ ਜਾ ਰਹੇ ਹਾਂ। ਤੁਸੀਂ ਉਹਦੇ 'ਚ ਬਿਲਕੁਲ ਕਲੀਅਰ ਦੱਸੋ ਵੀ ਇਹ ਤੁਹਾਨੂੰ ਪਾਲਿਸੀ ਬਹੁਤ ਪਸੰਦ ਆ ਤਾਂ ਤੁਸੀਂ ਅੱਗੇ ਲੈ ਕੇ ਆ ਰਹੇ ਹੋ, ਜਾਂ ਕਿਸੇ ਨੇ ਤੁਹਾਨੂੰ ਇਹ ਕਹਿਤਾ ਵੀ ਇਹੀ ਪਾਲਿਸੀ, ਜਾਂ ਕੋਈ ਵੀ ਮੇਰੇ ਕਹਿਣ ਦਾ ਮਤਲਬ ਵੀ ਤੁਹਾਡੇ 'ਤੇ ਕੋਈ ਕੋਈ ਕਿਸੇ ਨੇ ਕਿੰਤੂ ਪਰੰਤੂ ਕਰਕੇ ਵੀ ਇਹ ਚੀਜ਼ ਲਾਗੂ ਕਰੋ ਤਾਂ ਕਰੋ, ਤਾਂ ਇਹ ਇਹਦੇ ਤੋਂ ਬਚਣ ਦੀ ਕੋਸ਼ਿਸ਼ ਤਾਂ ਉਹ ਐਂ ਕਰ ਰਹੇ ਨੇ ਵੀ ਇਹ ਤਾਂ ਜੀ ਅਕਾਲੀ ਦਲ ਦੀ।
ਪਰ ਇਹ ਫਾਇਦੇਮੰਦ ਕਹਿ ਰਹੇ ਨੇ। ਸੀਐਮ ਮਾਨ ਖੁਦ ਧੂਰੀ 'ਚ ਆ ਕੇ ਪੂਰੀ ਡਿਟੇਲ ਦੇ ਵਿੱਚ ਲੋਕਾਂ ਨੂੰ ਸਮਝਾ ਕੇ ਗਏ ਨੇ ਵੀ ਕਿਸਾਨ ਦੇ ਉੱਪਰ ਧੱਕਾ ਨਹੀਂ, ਅਗਰ ਕਿਸਾਨ ਆਪਣੀ ਮਰਜ਼ੀ ਨਾਲ ਦੇਣਾ ਚਾਹੁੰਦਾ ਤਾਂ ਫਾਇਦਾ, ਉਹਨੂੰ ਪੈਸੇ ਦੀ ਡਿਮਾਂਡ ਆ, ਉਹਨੂੰ ਕਮਰਸ਼ੀਅਲ ਪਲਾਟ, ਉਹਨੂੰ ਰੈਜ਼ੀਡੈਂਸ਼ੀਅਲ ਪਲਾਟ, ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਫਾਇਦਾ ਜਿਸ ਤਰੀਕੇ ਨਾਲ ਸੀਐਮ ਮਾਨ ਨੇ ਖੁਦ ਸਮਝਾਇਆ ਇੱਥੇ ਆ ਕੇ?
ਦੇਖੋ, ਤੁਸੀਂ ਇਹ ਕਹਿ ਰਹੇ ਨੇ ਕਿ ਕਿਸਾਨ ਆਪਦੀ ਮਰਜ਼ੀ ਨਾਲ ਉਹ ਦਊਗਾ, ਬਟ ਪਰਸੋਂ ਚੌਥੇ ਤੇ ਨੋਟੀਫਿਕੇਸ਼ਨ ਦੇਖੋ, ਉਹਦੇ 'ਚ ਬਿਲਕੁਲ ਕਲੀਅਰ ਲਿਖਿਆ ਵੀ ਜੇ ਵਿੱਚੋਂ ਦੋ ਕਿਸਾਨ ਨਹੀਂ ਮੰਨ ਰਹੇ ਜ਼ਮੀਨ ਦੇਣ ਨੂੰ ਤਾਂ ਦੋ ਹਜ਼ਾਰ ਤੇਰਾਂ ਦੇ ਐਕਟ ਅਧੀਨ ਜਿਹੜਾ ਅਸੀਂ ਉਹ ਜ਼ਮੀਨ ਨੂੰ ਅਕਵਾਇਰ ਕਰ ਲਾਂਗੇ। ਇਹ ਸਿਰਫ ਕਹਿਣ ਦੀਆਂ ਗੱਲਾਂ ਕੁਝ ਹੋਰ ਨੇ, ਜ਼ਮੀਨੀ ਹਕੀਕਤ ਕੁਝ ਹੋਰ ਆ। ਸਾਡੀਆਂ ਕਿਸਾਨ ਜਥੇਬੰਦੀਆਂ ਕਿਉਂ ਅੜ ਰਹੀਆਂ ਨੇ? ਪਹਿਲਾਂ ਤਾਂ ਅਸੀਂ, ਮੈਨੂੰ ਐਂ ਦੱਸੋ ਵੀ ਹਮੇਸ਼ਾ ਕਿਸਾਨਾਂ ਨੂੰ ਹੀ ਕਿਉਂ ਦੱਬਿਆ ਜਾ ਰਿਹਾ? ਪਹਿਲਾਂ ਸੈਂਟਰ ਗਵਰਨਮੈਂਟ, ਇਹਦੇ ਮਗਰ ਵੀ ਕਿਤੇ ਨਾ ਕਿਤੇ ਸੈਂਟਰ ਗਵਰਨਮੈਂਟ ਆ, ਤਾਂ ਹੁਣ ਇਹ ਲੈਂਡ ਪੂਲਿੰਗ ਪਾਲਿਸੀ, ਤਾਂ ਇੰਨੀ ਕੀ ਇਹ ਜ਼ਰੂਰਤ ਆ ਵੀ ਤੁਸੀਂ ਨੇ ਇਹ ਚੀਜ਼ ਕਰਨੀ ਕਰਨੀ ਆ, ਜਦੋਂ ਕਿਸੇ ਕਿਸਾਨ ਨੇ ਤਾਂ ਇਹ ਚੀਜ਼ ਮੰਗੀ ਵੀ ਨਹੀਂ। ਅਤੇ ਇੰਨੀ ਜ਼ਰਖੇਜ਼ ਧਰਤੀ ਜਿਹਨੇ ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ, ਅਤੇ ਅੱਜ ਉਹ ਧਰਤੀ ਨੂੰ ਧੱਕੇ ਨਾਲ ਤੁਸੀਂ ਇੰਨੀ ਹਜ਼ਾਰਾਂ ਏਕੜ ਜ਼ਮੀਨ ਤੁਸੀਂ ਦੱਬ ਰਹੇ ਹੋ। ਠੀਕ ਆ, ਤੁਸੀਂ ਨੇ ਕਰਨੀ ਆ ਕੋਈ ਕਿਤੇ ਜਿੱਥੇ ਬੰਜਰ ਜ਼ਮੀਨ ਪਈ ਆ, ਤੁਸੀਂ ਉੱਥੇ ਕੋਈ ਕਲੋਨੀ ਕੱਟ ਲਓ। ਉਹ ਵੀ ਵੈਸੇ ਵੀ ਸ਼ਹਿਰਾਂ ਦੇ ਵਿੱਚ ਕਲੋਨੀਆਂ ਜਿੰਨੀ ਕੁ ਲੋੜ ਹੈਗੀ ਉਨੇ ਕੁ ਪਲਾਟ ਵਿਕੀ ਜਾਂਦੇ ਨੇ। ਤਾਂ ਮੈਨੂੰ ਲੱਗਦਾ ਵੀ ਪਹਿਲਾਂ ਇਹ ਕਹਿੰਦੇ ਸੀ ਵੀ ਤੀਹ ਹਜ਼ਾਰ ਰੁਪਈਆ ਪਰ ਏਕੜ ਅਸੀਂ ਕਿਸਾਨ ਨੂੰ ਠੇਕਾ ਦੇਵਾਂਗੇ, ਹੁਣ ਉਹ ਤੋਂ ਬਾਅਦ ਜਦੋਂ ਇਹਨਾਂ ਨੇ ਦੇਖਿਆ ਸਾਡਾ ਵਿਰੋਧ ਹੋ ਰਿਹਾ, ਹੁਣ ਪੰਜਾਹ ਹਜ਼ਾਰ ਕਰਤਾ, ਫਿਰ ਇੱਕ ਪਲਾਟ ਦੇ ਦੇਣਗੇ। ਹੁਣ ਸਮਝ ਲਓ ਦੋ ਕਿੱਲੇ ਜ਼ਮੀਨ ਆ ਕਿਸੇ ਕੋਲੇ,
ਉਹ ਲੱਖ ਰੁਪਏ ਵੀ ਕਹਤਾ, ਕਹਿੰਦੇ ਏਕੜ ਦੇ ਉੱਪਰ ਲੱਖ ਰੁਪਏ ਦੇਵਾਂਗੇ ਅਸੀਂ ਕਿਸਾਨ, ਜਦੋਂ ਤੱਕ ਉਹਦੇ ਕੰਮ ਨਹੀਂ ਚੱਲੂਗਾ।
ਹਾਂ ਹੁਣ ਦੋ ਹਾਂ ਦੋ ਦੋ ਏਕੜ ਜ਼ਮੀਨ ਆ ਕਿਸੇ ਕੋਲੇ, ਉਹਦਾ ਆੜ੍ਹਤੀਏ ਨਾਲ ਭਾਈਚਾਰਕ ਸਾਂਝ, ਉਹ ਆਪਦੇ ਖਰਚਾ ਵਰਚਾ ਸਾਰਾ ਉਸ ਤਰੀਕੇ ਨਾਲ ਚਲਾਉਂਦਾ, ਆਪਦੀ ਫਸਲਬਾੜੀ ਕੰਮ ਕਰਦਾ, ਖੇਤ ਜਾਂਦਾ, ਉਹਦੇ ਮਨ ਨੂੰ ਸਕੂਨ ਮਿਲਦਾ। ਹੁਣ ਸਮਝ ਲਓ ਉਹਨੇ ਸਰਕਾਰ ਨੂੰ ਦੋ ਏਕੜ ਦੇਤੀ, ਘਰੇ ਬੈਠਾ ਉਹ, ਉਹਨੂੰ ਕਿਤੋਂ ਕੋਈ ਪੈਸਾ ਨਹੀਂ ਆ ਰਿਹਾ, ਸਿਰਫ ਇਹਨਾਂ ਦਾ ਪੰਜਾਹ ਹਜ਼ਾਰ, ਉਹ ਵੀ ਪਤਾ ਨਹੀਂ ਆਵੇ ਪਤਾ ਨਹੀਂ ਨਾ ਆਵੇ, ਕੋਈ ਸਟੇਅ ਲੱਗ ਜੇ, ਠੀਕ ਹੈ ਨਾ। ਤੁਸੀਂ ਨੰਬਰ ਸੈਕਿੰਡ ਇਹ ਦੇਖੋ ਵੀ ਆਉਣ ਵਾਲੇ ਚਾਰ ਸਾਲਾਂ ਤੱਕ ਸ਼ਾਇਦ ਉਹਦਾ ਜ਼ਮੀਨ ਦਾ ਰੇਟ ਵੱਧ ਹੋ ਜੇ। ਸੋ ਮੈਨੂੰ ਲੱਗਦਾ ਕਿ ਇਹ ਬਿਲਕੁਲ ਹੀ ਪਾਲਿਸੀ ਜਿਹੜੀ ਲੋਕਾਂ ਦੇ ਫੇਵਰ ਦੀ ਨਹੀਂ ਹੈਗੀ। ਸਾਡੀ ਕਾਂਗਰਸ ਪਾਰਟੀ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਹਿਲਾਂ ਲੁਧਿਆਣੇ ਅਸੀਂ ਨੇ ਇਹਦਾ ਵਿਰੋਧ ਕਰਿਆ, ਫਿਰ ਉਸ ਤੋਂ ਬਾਅਦ ਮੋਹਾਲੀ, ਜਿੱਥੇ ਜਿੱਥੇ ਵੀ ਹੁਣ ਅੱਗੇ ਪ੍ਰੋਗਰਾਮ ਬਣਨਗੇ ਅਸੀਂ ਡਟ ਕੇ ਇਹਦਾ ਵਿਰੋਧ ਕਰ ਰਹੇ ਹਾਂ। ਤੇ ਇਹ ਬਿਲਕੁਲ ਕਿਸਾਨਾਂ ਦੇ ਖਿਲਾਫ ਆ। ਕਿਸਾਨਾਂ ਦੀਆਂ ਗੱਲਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ? ਕਿਸਾਨਾਂ ਦੇ ਆਪਾਂ ਆਪਾਂ ਤਾਂ ਐਡੀ ਲੜਾਈ ਜਿੱਤ ਕੇ ਲੈ ਕੇ ਆਏ ਸੀ ਦਿੱਲੀਓਂ, ਪਰ ਇੱਥੇ ਆ ਕੇ ਬਾਰਡਰ 'ਤੇ ਆ ਕੇ ਸਾਡੇ ਕਿਸਾਨਾਂ ਨਾਲ ਕੀ ਹੋਇਆ, ਕਿਵੇਂ ਉਹਨਾਂ ਦੀਆਂ ਟਰਾਲੀਆਂ ਤੱਕ ਚੱਕੀਆਂ ਗਈਆਂ, ਅਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਕਿਹਾ ਗਿਆ ਵੀ ਇਹ ਤਾਂ ਜਿਹੜੇ ਨੇ ਵਪਾਰਕ ਵਿਰੋਧੀ ਨੇ, ਤਾਂ ਧਰਨਾ ਲਾਉਂਦੇ ਨੇ, ਤਾਂ ਕਰਕੇ ਵਪਾਰ ਨਹੀਂ ਆ ਰਿਹਾ। ਸੋ ਜਿਹੜੇ ਲੁਧਿਆਣਿਓਂ ਦੂਸਰੀ ਸਟੇਟ ਵਾਲੇ ਮੁੱਖ ਮੰਤਰੀ ਸਾਹਿਬ ਆ ਕੇ ਵੀਹ ਹਜ਼ਾਰ ਕਰੋੜ ਰੁਪਈਏ ਦਾ ਵਪਾਰ ਲੈ ਗਏ, ਉਹਦੇ 'ਚ ਕਿਸਾਨਾਂ ਦੀ ਨਲਾਇਕੀ ਆ ਜਾਂ ਸਰਕਾਰ ਦੀ ਨਲਾਇਕੀ ਆ? ਕਿਉਂ ਤੁਸੀਂ ਹੁਣ ਲੋਕਾਂ ਦੀਆਂ ਡਿਮਾਂਡਾਂ ਤਾਂ ਕੁਝ ਹੋਰ ਨੇ, ਨਕਲੀ ਤਾਂ ਬੀ ਇੱਥੇ ਸਾਨੂੰ ਪ੍ਰੋਵਾਈਡ ਕਰੇ ਜਾ ਰਹੇ ਨੇ ਕਿਸਾਨਾਂ ਨੂੰ।
ਪਰ ਉਹ ਉਹਦੇ ਉੱਪਰ ਹੁਣ ਕਿਤੇ ਨਾ ਕਿਤੇ ਵੱਡੇ ਰੂਲ ਵੀ ਬਣਾਤੇ, ਵੱਡਾ ਕਾਨੂੰਨ ਵੀ ਬਣਾਤਾ।
ਬਿਲਕੁਲ, ਦੇਖੋ ਤੁਸੀਂ ਸਪਰੇਅ ਜਾਲੀ ਮਿਲ ਰਹੇ ਨੇ, ਠੀਕ ਹੈ ਨਾ। ਸਾਡੀ ਐਜੂਕੇ ਸਾਡੀ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਤਰਾਨਵੇਂ ਨੰਬਰ 'ਤੇ ਆਈ ਆ।
ਕਾਨੂੰਨ ਬਣਾਇਆ ਗੋਲਡੀ ਸਾਹਿਬ, ਕਹਿੰਦੇ ਅਗਰ ਹੁਣ ਨਕਲੀ ਬੀਜ ਕੋਈ ਬੰਦਾ ਵੇਚੂਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ, ਜੇਲ੍ਹ ਦੀ ਸਜ਼ਾ ਤੱਕ ਦਾ ਇਹ ਜਿਹੜਾ ਹੈਗਾ ਇਹਦੇ ਵਿੱਚ ਕਿਹਾ ਗਿਆ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਲੱਗਦਾ ਕਿ ਹਾਂ ਸਰਕਾਰ ਨੇ ਵੱਡਾ ਐਕਸ਼ਨ ਕਰਿਆ ਜਿਵੇਂ ਤੁਸੀਂ ਸਵਾਲ ਚੁੱਕੇ ਨੇ?
ਨਹੀਂ, ਦੇਖੋ ਯਾਰ, ਤੁਸੀਂ ਇੱਕ ਫਸਲ ਆਪਦੇ ਬੱਚਿਆਂ, ਇੱਕ ਕਿਸਾਨ ਆਪਦੇ ਬੱਚਿਆਂ ਵਾਂਗੂ ਫਸਲ ਪਾਲਦਾ, ਬਾਅਦ 'ਚ ਉਹਨੂੰ ਪਤਾ ਲੱਗਦਾ ਵੀ ਇਹਦਾ ਬੀਜ ਗਲਤ ਸੀ, ਉਹਦਾ ਤਾਂ ਸਾਰਾ ਅਪਸੈਟ ਹੋ ਗਿਆ ਨਾ ਕੰਮ, ਕਿੰਨਾ ਉਹਦੇ 'ਤੇ ਕਰਜ਼ਾ ਚੜ੍ਹ ਗਿਆ। ਇਹ ਮੈਨੂੰ ਤਾਂ ਲੱਗਦਾ ਇਦੋਂ ਵੀ ਸਖਤ ਕਦਮ ਲੈਣੇ ਚਾਹੀਦੇ ਨੇ। ਤਾਂ ਇਹੀ ਜੀ ਨੌਬਤ ਹੀ ਕਿਉਂ ਆਉਂਦੀ ਆ ਵੀ ਇਸ ਤਰੀਕੇ ਨਾਲ? ਜੇ ਸਾਡੇ ਕੋਲ ਐਡੀ ਵੱਡੀ ਯੂਨੀਵਰਸਿਟੀ ਹੈ, ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਤਰਾਨਵੇਂ ਨੰਬਰ 'ਤੇ ਪੂਰੇ ਵਿਸ਼ਵ ਦੇ ਵਿੱਚੋਂ ਤਰਾਨਵੇਂ ਨੰਬਰ 'ਤੇ ਆਪਣੀ ਯੂਨੀਵਰਸਿਟੀ ਆਈ ਆ, ਸੰਤਾਲੀਵੇਂ ਨੰਬਰ 'ਤੇ ਇੱਕ ਹਿੰਦੁਸਤਾਨ ਦੀ ਦੂਸਰੀ ਯੂਨੀਵਰਸਿਟੀ ਆਈ ਆ। ਉਹ ਯੂਨੀਵਰਸਿਟੀ ਨੂੰ ਕਿਉਂ ਨਹੀਂ ਵੱਧ ਤੋਂ ਵੱਧ ਗ੍ਰਾਂਟਾਂ ਦਿੱਤੀਆਂ ਜਾਂਦੀਆਂ? ਕਿਉਂ ਨਹੀਂ ਉਹਦੇ 'ਤੇ ਖੋਜ ਹੁੰਦੀ? ਕਿਉਂ ਨਹੀਂ ਸਾਰੇ ਬੀ ਜਿਹੜੀ ਮੁਹੱਈਆ ਉਸੇ ਯੂਨੀਵਰਸਿਟੀ ਰਾਹੀਂ ਕੀਤੇ ਜਾਣ, ਤਾਂ ਇਹ ਦਿੱਕਤ ਹੀ ਨਾ ਆਵੇ, ਪਰੇਸ਼ਾਨੀ ਨਾ ਆਵੇ।
ਮੇਰਾ ਆਖਰੀ ਸਵਾਲ ਧੂਰੀ ਦੇ ਉੱਪਰ ਆ।
ਜੀ।
ਧੂਰੀ ਦਾ ਤੁਹਾਡਾ ਜਿਹੜਾ ਓਵਰ ਬ੍ਰਿਜ ਹੈਗਾ ਰੇਲਵੇ ਦਾ, ਉਹ ਕਿਤੇ ਨਾ ਕਿਤੇ ਵੱਡਾ ਸਿਆਸਤ ਦਾ ਮੁੱਦਾ ਬਣਿਆ ਹੋਇਆ। ਇੱਕ ਪਾਸੇ ਤਾਂ ਰਵਨੀਤ ਬਿੱਟੂ ਆਉਂਦੇ ਨੇ, ਬੀਜੇਪੀ ਦੇ ਕੇਂਦਰੀ ਰਾਜ ਮੰਤਰੀ, ਉਹ ਉਦਘਾਟਨ ਕਿਤੇ ਨਾ ਕਿਤੇ ਨੀਂਹ ਪੱਥਰ ਰੱਖ ਕੇ ਜਾਂਦੇ ਨੇ, ਕੰਮ ਦਾ ਕਿਤੇ ਨਾ ਕਿਤੇ ਨਿਰੀਖਣ ਕਰਕੇ ਜਾਂਦੇ ਨੇ, ਨੀਂਹ ਪੱਥਰ ਤਾਂ ਨਹੀਂ ਹਜੇ ਰੱਖਿਆ, ਨਿਰੀਖਣ ਕਰਕੇ ਜਾਂਦੇ ਨੇ।
ਹਾਂਜੀ ਜੀ ਜੀ ਜੀ।
ਦੂਜੇ ਪਾਸੇ CM ਮਾਨ ਦਾ ਟਵੀਟ ਆ ਜਾਂਦਾ, ਕਹਿੰਦੇ ਚੁਰੰਜਾ ਕਰੋੜ ਰੁਪਏ ਦੇ ਲਗਭਗ ਇਹ ਕੇਂਦਰ ਤੋਂ ਨਹੀਂ, ਮੈਂ ਇਹਦੇ ਉੱਪਰ ਖਰਚੂੰਗਾ, ਧੂਰੀ ਮੇਰੀ ਆ। ਉਹ ਚੀਜ਼ ਨੂੰ dalvir goldy ਕਿਵੇਂ ਦੇਖਦੇ ਨੇ?
ਦੇਖੋ, ਸਾਡਾ ਧੂਰੀ ਨਾ ਤਿੰਨ ਪਾਸਿਓਂ ਜਿਹੜਾ ਫਾਟਕਾਂ ਨਾਲ ਸਾਨੂੰ ਬਹੁਤ ਹੀ ਵੱਡੀ ਸਮੱਸਿਆ ਫਾਟਕਾਂ ਦੀ। ਮਾਨ ਵਾਲੇ ਵਾਲੇ ਫਾਟਕਾਂ ਦੀ ਗੱਲ ਕਰੀਏ, ਦੋਲੇ ਵਾਲੇ ਫਾਟਕਾਂ ਦੀ ਗੱਲ ਕਰੀਏ, ਭਲਵਾਨ ਵਾਲੇ ਪਾਸੇ, ਅਤੇ ਇਹ ਜਿਹੜਾ ਬਿਲਕੁਲ ਸ਼ਹਿਰ ਦੇ ਵਿਚਕਾਰ ਆ ਇਹ ਫਾਟਕਾਂ ਦੀ ਗੱਲ ਕਰੀਏ। ਸੋ ਇਹ ਬਹੁਤ ਵੱਡੀ ਸਮੱਸਿਆ। ਪੌਣੇ ਚਾਰ ਸਾਲ ਲੰਘਣ ਤੋਂ ਬਾਅਦ ਮੈਨੂੰ ਲੱਗਦਾ ਸੈਂਟਰ ਗਵਰਨਮੈਂਟ ਅਤੇ ਪੰਜਾਬ ਗਵਰਨਮੈਂਟ ਨੂੰ ਹੁਣ ਯਾਦ ਆਇਆ ਵੀ ਇੱਥੇ ਇਹ ਚੀਜ਼ ਵੀ ਹੋਣੀ ਚਾਹੀਦੀ ਆ। ਸੋ ਮੇਰੇ ਜਦੋਂ ਮੈਂ ਸੀਗਾ ਐਮ ਐਲ ਏ ਤਾਂ ਉਦੋਂ ਅਸੀਂ ਇਹਦੇ 'ਤੇ ਪ੍ਰੋਵੀਜ਼ਨ ਜਿਹੜੀ ਸੀਗੀ ਸਾਰਿਆਂ ਤੋਂ ਪੁੱਛ ਪੜਤਾਲ ਕਰਕੇ ਇੱਥੇ ਓਵਰਬ੍ਰਿਜ ਸੰਭਵ ਹੈ ਨਹੀਂ, ਕਿਉਂਕਿ ਸਾਡਾ ਸਦਰ ਬਾਜ਼ਾਰ ਆ, ਉੱਥੇ ਸਾਡੇ ਲੋਕਾਂ ਦੀ ਰਿਹਾਇਸ਼ ਆ, ਨੀਚੇ ਦੁਕਾਨਾਂ ਨੇ, ਉੱਤੇ ਰਿਹਾਇਸ਼ ਆ, ਤਾਂ ਉੱਥੋਂ ਓਵਰਬ੍ਰਿਜ ਕੱਢ ਕੇ ਸਾਡੇ ਤਾਂ ਪੰਜਾਬ ਦੀ ਧੂਰੀ ਦੀ ਬਾਜ਼ਾਰ ਹੀ ਖਤਮ ਹੋ ਜਾਊਗਾ।
ਤਾਂ ਤੁਸੀਂ ਦੋਨੇ ਪਾਰਟੀਆਂ ਦੇ ਜਿਹੜੇ ਪਲਾਨ ਨੇ ਉਹਨਾਂ ਨੂੰ ਰਿਜੈਕਟ ਕਰ ਰਹੇ ਹੋ?
ਹਾਂ ਬਿਲਕੁਲ, ਜਦੋਂ ਦੇਖੋ ਉਹਦੇ 'ਤੇ ਸਪੋਜ਼ ਕਰੋ ਇਹ ਕਹਿ ਰਹੇ ਨੇ, ਮੈਨੂੰ ਪੱਕਾ ਤਾਂ ਹਜੇ ਪਤਾ ਨਹੀਂ ਵੀ ਇਹ ਕਰਨਗੇ ਜਾਂ ਨਹੀਂ ਕਰਨਗੇ। ਜਿਹੜਾ ਅਸੀਂ ਨੇ ਉਦੋਂ ਕਰੋਨਾ ਆ ਗਿਆ ਸੀਗਾ, ਉਹਦੇ ਦਰਮਿਆਨ ਜਿਹੜਾ ਅੰਡਰਪਾਸ ਦੀ ਪ੍ਰੋਵੀਜ਼ਨ ਇੱਥੋਂ ਬਣਾਈ ਸੀ, ਉਹਦੇ 'ਤੇ ਉਸ ਸਮੇਂ ਦੇ ਵਿੱਚ ਦਸ ਕਰੋੜ ਅਠੱਤੀ ਲੱਖ ਰੁਪਈਆ ਲੱਗਣਾ ਸੀਗਾ ਅਤੇ ਅੰਡਰਪਾਸ ਰਾਹੀਂ ਕਿਸੇ ਵੀ ਦੁਕਾਨ ਨੂੰ ਨੁਕਸਾਨ ਨਹੀਂ ਸੀ ਹੋਣਾ। ਜਿਹੜੀਆਂ ਦੋਨੇ ਪਾਸੇ ਦੁਕਾਨਾਂ ਆ ਰਹੀਆਂ ਸੀ, ਉਹਨਾਂ ਦੇ ਮੂਹਰੇ ਦਸ ਦਸ ਫੁੱਟ ਦੀ ਜਿਹੜੀ ਸੜਕ ਛੱਡੀ ਜਾ ਰਹੀ ਸੀ, ਕੋਈ ਪ੍ਰੋਬਲਮ ਨਹੀਂ ਸੀ ਆ ਰਹੀ। ਤਾਂ ਮੈਨੂੰ ਲੱਗਦਾ ਅੱਜ ਉਹਦੀ ਕੀਮਤ ਵਧਾ ਲਓ ਉਸ ਸਮੇਂ ਤੋਂ ਲੈ ਕੇ ਹੁਣ ਤੱਕ, ਤਾਂ ਤਿੰਨੇ ਜਿਹੜੇ ਫਾਟਕ ਨੇ ਸਾਡੇ ਉੱਥੋਂ ਅੰਡਰਪਾਸ ਆਰਾਮ ਨਾਲ ਚੁਰੰਜਾ ਕਰੋੜ ਦੇ ਵਿੱਚ ਵਿੱਚ ਬਣ ਜਾਣਗੇ। ਤਾਂ ਮੈਨੂੰ ਲੱਗਦਾ ਉਧਰ ਨੂੰ ਜਾਣਾ ਚਾਹੀਦਾ, ਅੰਡਰਪਾਸ ਵਾਲੇ ਪਾਸੇ ਨੂੰ। ਕਿਉਂ ਆਪਾਂ ਨੂੰ ਓਵਰਬ੍ਰਿਜ ਸਾਡੇ ਇੱਕ ਬਣਨਾ ਚਾਹੀਦਾ ਦੋਲੇ ਵਾਲੇ ਫਾਟਕਾਂ ਤੋਂ ਲੈ ਕੇ ਮੰਡੀ ਤੱਕ, ਉੱਥੇ ਦੋ ਫਾਟਕ ਪੈਂਦੇ ਨੇ, ਉੱਥੇ ਓਵਰਬ੍ਰਿਜ ਬਣਨਾ ਚਾਹੀਦਾ। ਆਹ ਵੀ ਦੋ ਫਾਟਕ ਇੱਥੇ ਪੈਂਦੇ ਸੀ, ਜਿਹੜਾ ਪੁਰਾਣੇ ਟਾਈਮ ਇਹ ਓਵਰਬ੍ਰਿਜ ਬਣਿਆ ਹੋਇਆ। ਸੋ ਇਹ ਬਹੁਤ ਵੱਡੀ ਸਮੱਸਿਆ, ਸਾਡਾ ਧੂਰੀ ਦੋ ਹਿੱਸਿਆਂ ਦੇ ਵਿੱਚ ਵੰਡਿਆ ਪਿਆ, ਪਰ ਇਹਦੇ 'ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਹਦੇ 'ਤੇ ਬੀਜੇਪੀ ਵਾਲੇ ਕਹਿੰਦੇ ਨੇ ਅਸੀਂ ਨੇ ਪਾਸ ਕਰਾਇਆ, ਸਾਡੀ ਪੰਜਾਬ ਗੌਰਮੈਂਟ ਕਹਿੰਦੀ ਹੈ ਅਸੀਂ ਨੇ ਪਾਸ ਕਰਾਇਆ। ਹੁਣ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਇਹ ਜਿਹੜਾ ਜੇ ਅਸੀਂ ਸੈਂਟਰ ਗਵਰਨਮੈਂਟ ਤੋਂ ਸ਼ੇਅਰ ਲੈਂਦੇ ਹਾਂ ਤਾਂ ਜਿਹੜੇ ਫਾਟਕ ਨੇ ਉਹ ਪੱਕੇ ਤੌਰ 'ਤੇ ਬੰਦ ਹੋ ਜਾਣਗੇ, ਪਰ ਅਸੀਂ ਜਿਹੜਾ ਇਹ ਸਾਰਾ ਖਰਚਾ ਆਪ ਕਰਾਂਗੇ ਤਾਂ ਕਿ ਇਹ ਫਾਟਕ ਵੀ ਨੀਚੋਂ ਖੁੱਲ੍ਹਦੇ ਰਹਿਣ, ਤਾਂ ਸਾਰੇ ਦਾ ਸਾਰਾ ਪੈਸਾ ਅਸੀਂ ਖੁਦ ਇਹਦੇ 'ਤੇ ਇਨਵੈਸਟ ਕਰਾਂਗੇ। ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਮੇਰੇ ਕੋਲ ਸਾਰੀਆਂ ਫਾਈਲਾਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਸਾਰਾ ਕੁਝ। ਜੇ ਸ਼ਾਇਦ ਇਹ ਹੋ ਸਕੂ, ਇਹ ਲੜਾਈ ਨਹੀਂ ਹੈਗੀ ਮੇਰੀ, ਮੈਂ ਤਾਂ ਲੋ ਵੀ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ ਵੀ ਮੇਰੇ ਕੋਲੇ ਉਹ ਚੀਜ਼ ਦੇ ਉੱਤੇ ਬਹੁਤ ਲੰਬੀ ਚੌੜੀ ਰਿਸਰਚ ਕਰੀ ਹੋਈ ਹੈ, ਸਾਰਿਆਂ ਨਾਲ ਉਹਦੇ ਆਈਡੀਆ ਐਸਟੀਮੇਟਸ ਬਣੇ ਹੋਏ ਨੇ ਵੀ ਤੁਸੀਂ ਉਹੀ ਚੀਜ਼ ਨੂੰ ਫੋਲੋ ਕਰਕੇ ਲੋਕਾਂ ਦਾ ਭਲਾ ਹੋ ਜੇ, ਉਨੇ ਪੈਸਿਆਂ 'ਚ ਹੀ ਆਪਾਂ ਇਹ ਚੀਜ਼ ਦਾ ਹੱਲ ਕਰ ਦਈਏ। ਸਾਡੇ ਬੱਸ ਅੱਡੇ ਦੀ ਪ੍ਰੋਬਲਮ ਉੱਥੇ ਦੀ ਉੱਥੇ ਖੜ੍ਹੀ ਆ, ਸਾਡੇ ਸਟੇਡੀਅਮ ਦੀ ਪ੍ਰੋਬਲਮ ਉੱਥੇ ਦੀ ਉੱਥੇ ਖੜ੍ਹੀ ਆ, ਸਾਡੇ ਹੋਸਪਿਟਲ ਦੀ ਪ੍ਰੋਬਲਮ ਉੱਥੇ ਦੀ ਉੱਥੇ ਖੜ੍ਹੀ ਆ, ਵੀ ਕੋਈ ਵਧੀਆ ਪੰਜ ਚਾਰ ਪ੍ਰੋਜੈਕਟ ਸਾਡੇ ਧੂਰੀ ਨੂੰ ਦਿੱਤੇ ਜਾਣ, ਜਿਹੜਾ ਸਾਰੇ ਮਾਣ ਮਹਿਸੂਸ ਕਰਨ ਵੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇੱਥੋਂ ਜਿਤਾਇਆ ਸੀ।
ਬਿਲਕੁਲ, ਇਹਨੇ ਦਲਵੀਰ ਸਿੰਘ ਗੋਲਡੀ ਕਾਂਗਰਸ ਦੇ ਸਾਬਕਾ ਵਿਧਾਇਕ। ਧੂਰੀ ਦੀ ਅਗਰ ਆਪਾਂ ਗੱਲ ਕਰੀਏ ਤਾਂ ਪੰਜਾਬ ਦਾ ਧੁਰਾ ਸੀਐਮ ਮਾਨ ਕਹਿੰਦੇ ਨੇ, ਜਿੱਥੋਂ ਕਿ ਸਮਾਂ ਪਿਆ ਦੋ ਹਜ਼ਾਰ ਪੱਚੀ ਹਜੇ ਚੱਲ ਰਿਹਾ, ਦੋ ਹਜ਼ਾਰ ਸਤਾਈ ਦੇ ਵਿੱਚ ਜਾ ਕੇ ਚੋਣਾਂ ਹੋਣੀਆਂ ਨੇ, ਪਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਇੱਥੇ ਸਿਆਸਤ ਲਗਾਤਾਰ ਤੇਜ਼ ਹੋ ਰਹੀ ਹੈ। ਚਰਨਜੀਤ ਕੌਸ਼ਲ, ਸੰਗਰੂਰ ਤੋਂ News18 Punjab.